ਰਾਗ ਗੌੜੀ ਪੂਰਬੀ 52 ਅੱਖਰੀ ਕਬੀਰ ਜੀਓ ਕੀ ਇੱਕ ਓੰਕਾਰ ਸਤਨਾਮ ਕਰਤਾ ਪੁਰਖ ਗੁਰ ਪ੍ਰਸਾਦ 52 ਅੱਖਰ ਲੋਕ ਤਰੈ ਸਭ ਕਛ ਇਨਹੀ ਮਾਹੇ ਇਹ ਅੱਖਰ ਖਿਰ ਜਾਹਿੰਗੇ ਓਏ ਅੱਖਰ ਇਨ ਮਹਿ ਨਾਹੀ ਜਹਾਂ ਬੋਲ ਤਹਿ ਅੱਖਰ ਆਵਾ ਜਹਾਂ ਅਬੋਲ ਤਹਿ ਮਨ ਨਾ ਰਹਾਵਾ ਬੋਲ ਅਬੋਲ ਮਦ ਹੈ ਸੋਈ ਜਸ ਉਹ ਹੈ ਤਸ ਲਖੈ ਨਾ ਕੋਈ ਅਲਹਿ ਲਹੂ ਤਉ ਕਿਆ ਕਹੂੰ ਕਹੂੰ ਤਾਂ ਕੋਪਕਾਰ ਵਟਕ ਬੀਜ ਮੈਂ ਰਵ ਰਹੇ ਹੋ ਜਾ ਕੋ ਤੀਨ ਲੋਕ ਬਿਸਥਾਰ ਅਲਹਿ ਲਹੰਤਾ ਭੇਦ ਛੈ ਕਛ ਕਛ ਪਾਇਉ ਭੇਦ ਉਲਟ ਭੇਦ ਮਨ ਬੇਦੇਉ ਪਾਇਉ ਅਭੰਗ ਅਛੇਦ ਤੁਰਕ ਤਰੀਕਤ ਜਾਨੀਐ ਹਿੰਦੂ 베ਦ ਪੁਰਾਨ ਮਨ ਸਮਝਾਵਨ ਕਾਰਨੀ ਕਸ਼ੂਕ ਪੜਿਐ ਗਿਆਨ ਓੰਕਾਰ ਆਦਮੈ ਜਾਨਾ ਲਿਖ ਅਰ ਮੀਟੈ ਤਾਏ ਨਾ ਮਾਨਾ ਓੰਕਾਰ ਲਖੈ ਜੋ ਕੋਈ ਸੋਈ ਲਖ ਮੀਟਣਾ ਨਾ ਹੋਈ ਕਕਾ ਕਿਰਨ ਕਮਲ ਮਹਿ ਪਾਵਾਂ ਸਸ ਬਗਾਸ ਸੰਪਤ ਨਹੀਂ ਆਵਾ ਹਰ ਜੀ ਤਹਾਂ ਕੁਸਮ ਰਸ ਪਾਵਾ ਕਹਿ ਕਹਾਂ ਕਹਿ ਕਾ ਸਮਝਾਵਾ ਖਖਾ ਇਹੈ ਖੋੜ ਮੰਨ ਆਵਾ ਖੋੜੇ ਛਾੜ ਨਾ ਦਹਿ ਦਿਸਤਾਵਾ ਖਸਮਹਿ ਜਾਣ ਖਿਮਾ ਕਰ ਰਹਿ ਤਉ ਹੋਏ ਨਿਖਿਓ ਅਖੈ ਪਦ ਲਹਿ ਗੱਗਾ ਗੁਰ ਕੇ ਬਚਨ ਪਛਾਨਾ ਦੂਜੀ ਬਾਤ ਨਾ ਧਰੀ ਕਾਨਾ ਰਹਿ ਬਿਹੰਗਮ ਕਤਹਿ ਨਾ ਜਾਈ ਅਗਹਿ ਗਹਿ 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 ਗਗਨ ਰਹਾਈ ਕੰਗਾ ਘਟ ਘਟ ਨਿਮਸੈ ਸੋਈ ਘਟ ਫੂਟੇ ਘਟ ਕਬਹ ਨਾ ਹੋਈ ਤਾਂ ਘਟ ਮਾਹੀ ਘਾਟ ਜੋ ਪਾਵਾ ਸੋ ਘਟ ਛਾੜ ਅਬ ਘਟ ਕਤ ਧਾਵਾਂ ਨੰਨਾ ਨਿਗਰਹਿ ਸਨੇਹੋ ਕਰ ਨਿਰਵਾਰੋ ਸੰਦੇਹ ਨਾਹੀ ਦੇਖ ਨਾ ਭਾਜੀ ਐ ਪਰਮ ਸਿਆਨਪ ਏਹ ਚਚਾਰ ਚਿਤ ਚਿਤਰ ਹੈ ਭਾਰੀ ਤਜ ਚਿਤਰੇ ਚੇਤੋ ਚਿਤਕਾਰੀ ਚਿਤਰ ਬਚਿਤਰ ਇਹ ਹੈ ਅਵਛੇਰਾ ਤਜ ਚਿਤਰੇ ਚਿਤ ਰਾਖ ਚ ਤੇਰਾ ਛਛਾ ਇਹ ਹੈ ਸ਼ਤਰਪਤ ਪਾਸਾ ਛਕ ਕੇ ਨਾ ਰਹੋ ਛਾੜ ਕੇ ਨਾ ਆਸਾ ਰੇ ਮਨ ਮੈਂ ਤੋ ਸਿਨ ਸਿਨ ਸਮਝਾਵਾ ਤਾਹੇ ਛਾੜ ਕਤ ਆਪ ਬੰਧਾਵਾ ਜੱਜਾ ਜੋ ਤਨ ਜੀਵਤ ਜਰਾਵੇ ਜੋ ਬਨਜਾਰ ਜੁਗਤ ਸੋ ਪਾਵੇ ਅਸ ਜਰ ਪਰ ਜਰ ਜਰ ਜਬ ਰਹਿ ਤਬ ਜਾਏ ਜੋਤ ਉਜਾਰੋ ਲਹੈ ਝੱਜਾ ਊਰਜ ਸੁਰਜ ਨਹੀਂ ਜਾਨਾ ਰਹੋ ਝਜਕ ਨਾਹੀ ਪਰਵਾਨਾ ਕਤ ਝਖ ਝਖ ਔਰ ਨ ਸਮਝਾਵਾ ਝਗਰ ਕੀਏ ਝਗਰੋ ਹੀ ਪਾਵਾ ਨਿਆਣਿਆ ਨਿਕਟ ਸੋ ਘਟ ਰਹੇਓ ਦੂਰ ਕਹਾ ਤਜ ਜਾਏ ਜਾਂ ਕਾਰਨ ਜਗ ਢੂੰਡਿਓ ਨੇਰੋ ਪਾਇਓ ਤਾਹੇ ਟਟਾ ਬਿਕਟ ਘਾਟ ਘਟ ਮਾਹੀ ਖੋਲ ਕਪਾਟ ਮਹਿਲ ਕੇ ਨਾ ਜਾਹੀ ਦੇਖ ਅਟਲ ਤਲ ਕਤਹਿ ਨਾ ਜਾਵਾ ਰਹਿ ਲਪਟ ਘਟ ਪਰ ਚੋ ਪਾਵਾ ਠੱਠਾ ਇਹ ਦੂਰ ਠਗ ਨੀਰਾ ਨੀਟ ਨੀਟ ਮਨ ਕੀਆ ਧੀਰਾ ਜਿਨ ਠਗ ਠੱਗਿਆ ਸਗਲ ਜੱਗ ਖਾਵਾ ਸੋ ਠਗ ਠੱਗਿਆ ਠੌਰ ਮਨ ਆਵਾ ਡੱਡਾ ਡਰ ਉਪਜੇ ਡਰ ਜਾਈ ਤਾਂ ਡਰ ਮਹਿ ਡਰ ਰਹੇ ਆ ਸਮਾਈ ਜੋ ਡਰ ਡਰੇ ਤਾਂ ਫਿਰ ਡਰ ਲਾਗੈ ਨ ਡਰ ਹੂਆ ਡਰ ਉਰ ਹੋਏ ਭਾਗੈ ਟੱਡਾ ਢਿਗ ਢੁੰਡੈ ਕਾਤਿਆਨਾ ਟੂੰਡਤ ਹੀ ਟਹਿ ਗਏ ਪੁਰਾਨਾ ਚੜ ਸਮੇਰ ਢੂੰਡ ਜਬ ਆਵਾ ਜਿਹ ਗੜ ਗੜਿਓ ਸੋ ਗੜ ਮਹਿ ਪਾਵਾ ਨਾਣਾ ਰਣ ਰੂਪ ਤੋ ਨਰ ਨੇਹੀ ਕਰੈ ਨਾ ਨਿਵੈ ਨਾ ਫੁਨ ਸੰਚਰੈ ਤਨ ਜਨਮ ਤਾਹੀ ਕੋ ਗਣੈ ਮਾਰੈ ਏ ਕਹ ਤਜ ਜਾਏ ਘਣੈ ਤਤਾ ਅਤਾਰ ਤਰਿਓ ਨਹਿ ਜਾਈ ਤਨ ਤਰੇ ਭਵਨ ਮਹਿ ਰਹਿਓ ਸਮਾਈ ਜੋ ਤਰੇ ਭਵਨ ਤਨ ਮਾਹੇ ਸਮਾਵਾ ਤੋ ਤਤਹਿ ਤਤ ਮਿਲਿਆ ਸਚ ਪਾਵਾ ਥੱਥਾ ਅਥਾਹਾ ਥਾ ਨਹੀਂ ਪਾਵਾ ਉਹ ਅਥਾਹਾ ਇਹੋ ਥਿਰ ਨਾ ਰਹਾਵਾ ਥੋੜੈ ਥਲ ਥਾਨਕ ਅਰੰਬੈ ਬਿਨ ਹੀ ਥੰਬੈ ਮੰਦਰ ਥੰਬੈ ਦਦਾ ਦੇਖ ਜੋ ਬਿਨ ਸੰਹਾਰਾ ਜਸ ਅਦੇਖ ਤਸ ਰਾਖ ਵਿਚਾਰਾ ਦਸਵੇਂ ਦਵਾਰ ਕੁੰਜੀ ਜਬ ਦੀਜੈ ਤਉ ਦਿਆਲ ਕੋ ਦਰਸ਼ਨ ਕੀਜੈ ਤਦੈ ਅਰਧ ਹੈ ਉਰਦਨ 베ਰਾ ਅਰਧ ਹੈ ਉਰਦ ਹੈ ਮੰਝ ਬਸੇਰਾ ਅਰਧ ਹੈ ਛਾੜ ਉਰਦ ਜੋ ਆਵਾ ਤਉ ਅਰਧ ਹੈ ਉਰਦ ਮਿਲਿਆ ਸੁਖ ਪਾਵਾ ਨੰਨਾ ਇਸ ਦਿਨ ਨਿਰਖਤ ਜਾਈ ਨਿਰਖਤ ਨੈਣ ਰਹਿ ਰਤਵਾਈ ਨਿਰਖਤ ਨਿਰਖਤ ਜਬ ਜਾਏ ਪਾਵਾ ਤਬ ਲੇ ਨਿਰਖ ਹੈ ਨਿਰਖ ਮਲਾਵਾ ਪਪਾ ਅਪਰ ਪਾਰ ਨਹੀਂ ਪਾਵਾ ਪਰਮ ਜੋਤ ਸਿਓ ਪਰਚੋ ਲਾਵਾ ਪਾਂਚੋ ਇੰਦਰੀ ਨਿਗਰਹਿ ਕਰਈ ਪਾਪ ਪੁਨ ਦੋ ਨਿਰਵਰੀ ਪਪਾ ਬਿਨ ਫੂਲਹਿ ਫਲ ਹੋਈ ਤਾ ਫਲ ਫੰਕ ਲਖੈ ਜੋ ਕੋਈ ਦੂਣ ਨਾ ਪਰਈ ਫੰਕ ਵਿਚਾਰੈ ਤਾ ਫਲ ਫੰਕ ਸਬੈ ਤਨ ਫਾਰੈ ਬੱਬਾ ਬਿੰਦ ਹੈ ਬਿੰਦ ਮਲਾਵਾ ਬਿੰਦ ਹੈ ਬਿੰਦ ਨਾ ਬਿਸ਼ਨਨ ਪਾਵਾ ਬੰਦੋ ਹੋਏ ਬੰਦਗੀ ਗਹਿ ਬੰਦਕ ਹੋਏ ਬੰਦ ਸੁਧਲ ਹੈ ਪੱਬਾ ਭੇਦ ਹੈ ਭੇਦ ਮਲਾਵਾ ਅਬ ਭਉ ਭਾਨ ਪ੍ਰੋਸਉ ਆਵਾ ਜੋ ਬਾਹਰ ਸੋ ਭੀਤਰ ਜਾਨਿਆ ਪਿਆ ਪੇਦ ਪੂਪਤ ਪਹਿਚਾਨਿਆ ਮੰਮਾ ਮੂਲ ਗਹਿਆ ਮਨ ਮਾਨੈ ਮਰਮੀ ਹੋਏ ਸੋ ਮਨ ਕੋ ਜਾਣੈ ਮਤ ਕੋਈ ਮਨ ਮਿਲਤਾ ਬਿਲਮਾਵੇ ਮਗਨ ਭਯਾ ਤੇ ਸੋ ਸੱਚ ਪਾਵੇ ਮੰਮਾ ਮਨ ਸਿਓ ਕਾਜ ਹੈ ਮਨ ਸਾਧੇ ਸਿਧ ਹੋਏ ਮਨ ਹੀ ਮਨ ਸਿਓ ਕਹ ਕਬੀਰਾ ਮਨ ਸਾ ਮਿਲਿਆ ਨਾ ਕੋਈ ਇਹੋ ਮਨਸਕਤੀ ਇਹੋ ਮਨਸੀਓ ਇਹੋ ਮਨ ਪੰਚ ਤਤ ਕੋ ਜਿਓ ਇਹੋ ਮਨ ਲੇ ਜੋ ਉਣ ਮਨ ਰਹਿ ਤਉ ਤੀਨ ਲੋਕ ਕੀ ਬਾਤੈ ਕਹੈ ਜਈਆ ਜੋ ਜਾਣੈ ਤਉ ਦੁਰਮਤ ਹੰਕਾਰ ਬਸ ਕਾਇਆ ਗਾਉ ਰਣ ਰੂਤੋ ਭਾਜੈ ਨਹੀਂ ਸੂਰੋ ਥਾਰੋ ਨਾਉ ਰਾਰਾ ਰਸ ਨਿਰਾਸ ਕਰ ਜਾਣਿਆ ਉਹ ਨਰਾਸ ਸੋ ਰਸ ਪਹਿਚਾਨਿਆ ਇਹ ਰਸ ਛਾੜੇ ਉਹ ਰਸ ਆਵਾ ਉਹ ਰਸ ਪੀਆ ਇਹ ਰਸ ਨਹੀਂ ਭਾਵਾ ਲੱਲਾ ਐਸੇ ਲਿਵ ਮਨ ਲਾਵੇ ਅਨਤ ਨਾ ਜਾਏ ਪਰਮ ਸੱਚ ਪਾਵੇ ਹਰ ਜੋ ਤਹਾਂ ਪ੍ਰੇਮ ਲਿਵ ਲਾਵੇ ਤਉ ਅਲਹਿ ਲਹਿ ਲਹਿ ਚਰਨ ਸਮਾਵੇ ਵਾਵਾ ਬਾਰ ਬਾਰ ਬਿਸਨ ਸੰਮਹਾਰ ਬਿਸਨਤ ਸਮਾਹਰ ਨਾ ਆਵੇ ਹਾਰ ਬਲ ਬਲ ਜੀ ਬਿਸੰਤਮਾ ਜਸ ਗਾਵੇ ਬਿਸਨ ਮਿਲੇ ਸਭ ਹੀ ਸੱਚ ਪਾਵੇ ਵਾ ਵਾ ਵਾਹੀ ਜਾਨੀਐ ਵਾ ਜਾਣੀ ਇਹੋ ਹੋਇ ਇਹੋ ਅਰ ਉਹੋ ਜਬ ਮਿਲੈ ਤਬ ਮਿਰਤ ਨਾ ਜਾਣੈ ਕੋਈ ਸੱਸਾ ਸੋਨੀਕਾ ਕਰ ਸੁਧੋ ਘਟ ਪਰ ਚਾਕੀ ਬਾਤ ਨਿਰੋਧੋ ਕਟ ਪਰਚੈ ਜੋ ਉਪਜੈ ਭਾਉ ਪੂਰ ਰਹਾ ਤਹਿ ਤ੍ਰੇ ਭਵਨ 라ਉ ਖਖਾ ਖੋਜ ਪਰੈ ਜੋ ਕੋਈ ਜੋ ਖੋਜੈ ਸੋ ਬਹੁਰ ਨਾ ਹੋਈ ਖੋਜ ਬੂਝ ਜੋ ਕਰੈ ਵਿਚਾਰਾ ਤਉ ਭਵ ਜਲ ਤਰਤ ਨਾ ਲਾਵੈ ਬਾਰਾ ਸਸਾ ਸੂ ਸਹਿ ਸੇਜ ਸਵਾਰੈ ਸੋਈ ਸਹੀ ਸੰਦੇਹੇ ਨਿਵਾਰੈ ਅਲਪ ਸੁਖ ਛਾੜ ਪਰਮ ਸੁਖ ਪਾਵਾ ਤਬ ਇਹੇ ਤਰੀ ਉਹ ਕੰਤ ਕਹਾਵਾ ਹਾ ਹਾ ਹੋਤ ਹੋਏ ਨਹੀਂ ਜਾਨਾ ਜਬ ਹੀ ਹੋਏ ਤਬਹਿ ਮਨ ਮੰਨਾ ਹੈ ਤਾ ਸਹੀ ਲਖੈ ਜੋ ਕੋਈ ਤਬ ਓਹੀ ਉਹ ਇਹੋ ਨਾ ਹੋਈ ਨਿਓ ਨਿਓ ਕਰਤ ਫਿਰੈ ਸਭ ਲੋਗ ਤਾਂ ਕਾਰਨ ਵਿਆਪੈ ਬਹੁ ਸੋਗ ਲਖਮੀ ਬਾਰਸੀਓ ਜੋ ਲਿਓ ਲਾਵੇ ਸੋਗ ਮਿਟੈ ਸਭ ਹੀ ਸੁਖ ਪਾਵੇ ਖਖਾ ਖਿਰਤ ਖਪਤ ਗਏ ਕੀਤੇ ਖਿਰਤ ਖਪਤ ਅਜਹੁ ਨਹਿ ਚੇਤੇ ਅਬ ਜਗ ਜਾਨ ਜੋ ਮਨਾ ਰਹਿ ਜਹ ਕਾ ਬਿਸ਼ਰਾ ਤਹ ਥਿਰ ਲਹ ਬਾਵਨ ਅੱਖਰ ਜੋਰੀ ਆਨ ਸਕਿਆ ਨਾ ਅੱਖਰ ਏਕ ਪਛਾਨ ਸਤ ਕਾ ਸ਼ਬਦ ਕਬੀਰਾ ਕਹੈ ਪੰਡਤ ਹੋਏ ਸੁਨ ਪੈ ਰਹੈ ਪੰਡਤ ਲੋਗਾ ਕਉ ਵਿਵਹਾਰ ਜਾਨ ਮੰਤ ਕੋ ਤਤ ਵਿਚਾਰ ਜਾ ਕੈ ਜੀ ਜੈਸੀ ਬੁੱਧ ਹੋਈ ਕਹਿ ਕਬੀਰ ਜਾਣੈਗਾ ਸੋਈ ਇਕ ਓੰਕਾਰ ਸਤ